ਜੋਤ ਲਸਣ ਛਿੱਲਣ ਲਿਆ ਜੋਤ, ਮੈਂ ਛਿਲਾ ਦਿੰਦੀ ਨਾਲ ਲਸਣ ਲਸਣ
ਇੱਕ ਨਹੀਂ ਲਸਣ ਲਸਣ।
ਜੋਤ ਲਿਆ, ਮੈਂ ਛਿਲਾ ਦਾਂ ਨਾਲ ਤੇਰੇ।
ਨਹੀਂ ਮੰਮੀ, ਥੋੜਾ ਹੀ ਕਰਨਾ ਵਾ। ਲੈ ਉਹਦਾ ਜ਼ਿਆਦਾ ਆਈ ਆ, ਮੈਂ ਕਿਹਾ ਚੱਲ ਥੋੜਾ ਜਿਹਾ ਛਿੱਲ ਲੈਣੀ ਆ ਬੈਠੀ ਬੈਠੀ ਤੇ ਫਿਰ ਬਾਅਦ ਚ ਵਰਤਿਆ ਜਾਊਗਾ।
ਅੱਛਾ ਮੇਰੇ
ਕੁਛ ਨਹੀਂ, ਬਾਹਰ ਹੀ ਗਏ ਸੀ ਮੈਨੂੰ ਲੱਗਦਾ ਮੋਟਰ ਤੇ ਹੀ, ਤੇ ਮੈਂ ਇੱਧਰ ਨੂੰ ਆ ਗਈ ਆ।
ਅੱਛਾ,
ਮੈਂ ਕਿਹਾ ਚੱਲ ਤੁਸੀਂ ਇੱਧਰ ਬੈਠੇ ਸੀ।
ਮੈਂ ਵੀ ਇੱਥੇ ਅੱਗ।
ਕੱਟ ਲੈ, ਕੱਟ ਲੈ, ਕੱਟ ਲੈ, ਕੱਟ ਲੈ। ਲਵਲੀ, ਅਗਲਾ ਸੀਨ ਤੇਰਾ ਵਾ, ਠੀਕ ਆ ਨਾ?
ਹੂੰ ਹੂੰ
ਤੁਸੀਂ ਆਣ ਕੇ ਬਹਿਣਾ ਵਾ, ਇਹਨਾਂ ਨੂੰ ਕਹਿਣਾ ਵੀ ਕੋਈ ਗੱਲ ਨਹੀਂ, ਜੇ ਤੁਹਾਡਾ ਮਨ ਵਾ ਨਾ ਵੱਖ ਕਰਨ ਦਾ, ਕੋਈ ਗੱਲ ਨਹੀਂ, ਕਰ ਦੋ।
ਸਿੱਧਾ ਇਦਾਂ ਹੀ ਕਹਿਣਾ।
ਕੱਲ ਦਾ ਕਹਿੰਦੇ ਚੌਂਕਾ ਮਲਿਆ, ਤੁਹਾਨੂੰ ਕੀ ਗੱਲ?
ਜੋਤ ਸਬਜ਼ੀ ਕੀ ਬਣਾਉਣੀ? ਮੈਂ ਤਾਂ ਕਿਹਾ ਗੋਭੀ ਪਈ, ਉਹੀ ਬਣਾ ਲਓ ਅੱਜ।
ਗੋਭੀ ਨਹੀਂ ਮੰਮੀ ਕਹਿੰਦੇ ਖਾਣੀ ਆ।
ਮੰਮੀ, ਮੈਂ ਆਇਆ ਸੀ ਤੁਹਾਡੇ ਨਾਲ ਇੱਕ ਗੱਲ ਕਰਨ।
ਹਾਂ ਦੱਸ, ਹੁਣ ਤੂੰ ਕਿਹੜੇ ਕੰਮ ਆ ਗਿਆ?
ਉਦੋਂ ਜੋਬਨ ਹੁਣੀ ਕਹਿਣ ਡਏ ਸੀ ਨਾ ਵੀ ਅਸੀਂ ਵੱਖ ਹੋਣਾ ਵਾ, ਤੇ ਉਹਨਾਂ ਨੇ ਕਿਹਾ ਹੋ ਜਾਓ।
ਹਾਂ ਲੈ ਹੋ ਜੋ।
ਉਹ ਸਲਵਾ
ਹੋ ਜਾ।
ਉਹ ਦੂਰ ਤੱਕ ਆਈ ਅੱਗ।
ਮੇਰੀ ਗੱਲ ਸੁਣੀ, ਉਹ ਜੋਤ ਜਾਉਣ ਲੱਗੀ ਆ।
ਭੈਣ ਦੀ ਕਹਿੰਦੇ ਹੋ ਜੋ
ਹੋ ਜਾਓ।
ਜਦੋਂ ਮੈਂ ਉੱਧਰ ਵੇਖਿਆ, ਮੈਂ ਨਾਲ ਹੀ ਹੋ ਗਈ।
ਲੱਗ ਦੇ ਕਿਤੇ।
ਨਹੀਂ, ਉਹਨਾਂ ਨੇ ਕਹਿੰਦੇ ਧੂੰਆਂ ਪੈਣ ਡਿਆ ਵਾ ਵੀ ਮੈਂ ਹੁਣ ਅੱਗ ਬਾਲਤੀ ਆ।
ਚੱਲ ਲਵਲੀ, ਦੁਬਾਰਾ ਆ ਮੇਰਾ ਵੀ। ਕਹਿ ਚੁੱਲ੍ਹਾ ਖਾਲੀ ਕਰੋ, ਕੀ ਤੁਸੀਂ ਕੱਲ ਦਾ ਮਲਿਆ ਮੈਂ।
ਜੋਤ ਬਣਾਉਣਾ ਕੀ, ਗੋਭੀ ਪਈ, ਗੋਭੀ ਬਣਾ ਲਓ ਅੱਜ।
ਠੀਕ ਹੈ ਮੰਮੀ ਜੀ।
ਇਹ ਨਹੀਂ ਗੋਭੀ ਬੰਨੀ, ਇਹ ਨਹੀਂ ਗੋਭੀ ਬੰਨੀ, ਗੋਭੀ ਨਹੀਂ ਬੰਨੀ ਹੈਗੀ।
ਹਾਏ ਰੱਬਾ, ਜਾ ਉੱਠ
ਲਸਣ ਦੀਆਂ ਚੂੜੀਆਂ ਮੇਰੇ ਨਾਸਾਂ 'ਚ ਦੇ।
ਹਾਂ, ਬੜੇ ਦਿਓ।
ਐਵੇਂ ਬਾਲਤਾ ਵਾ ਯਾਰ ਇਹਨੇ ਚੁੱਲ੍ਹਾ।
ਚੰਗਾ ਭਲਾ ਸੀਨ ਹੋਣ ਡਿਆ ਸੀ।
ਆ ਲਵਲੀ ਨੇ, ਲਵਲੀ ਨੇ ਕੰਮ ਖਰਾਬ ਕੀਤਾ।
ਹੋ ਗਿਆ ਈ।
ਜੋਤ ਨੇ, ਜੋਤ ਨੇ।
ਲੈ
ਲੈ ਤਾਂ
ਮੰਮੀ ਜੀ, ਮੈਂ ਕਰਨੀ ਤੁਹਾਡੇ ਨਾਲ ਇੱਕ ਗੱਲ।
ਘਰ, ਕਿਹੜੀ ਗੱਲ ਵਾ?
ਓਏ ਉਧਰ ਕਹਿੰਦੇ ਨੇ ਫੇਰ ਅੱਗ ਬਾਲਤੀ। ਇੱਥੋਂ ਕਰ ਲਾ ਯਾਰ, ਸ਼ੁਰੂ ਕਰ ਲਾ।
ਨਹੀਂ ਬਾਲਦੀ, ਨਹੀਂ ਬਾਲਦੀ, ਹੁਣ ਨਹੀਂ ਬਾਲਦੀ।
ਬਾਊ ਜੀ ਕੀਤਾ ਕਿੰਨਾ ਕੁ ਵਾ? ਚਾਰ ਸਕਿੰਟ ਜੋੜਾਂ ਵਿੱਚ ਮੈਂ।
ਆਏ ਓਏ, ਇਹ ਚੱਲ ਯਾਰ।
ਇੱਕ
ਜੋਤ ਗੋਭੀ ਬਣਾ ਲਓ ਅੱਜ, ਗੋਭੀ ਪਈ ਆ।
ਠੀਕ ਆ।
ਵੇਖ ਲਾ ਫਿਰ।
ਇੱਕ
ਜੋਤ ਗੋਭੀ ਬਣਾ ਲਾ ਅੱਜ।
ਠੀਕ ਹੈ ਮੰਮੀ ਜੀ।
ਮੰਮੀ, ਮੈਂ ਨਾ ਗੱਲ ਕਰਨੀ ਤੁਹਾਡੇ ਨਾਲ ਇੱਕ।
ਗੱਲ ਕਰਨੀ ਕਰ, ਕਿਹੜੀ ਗੱਲ ਆ?
ਉਹ ਗੱਲ ਉਹੀ ਜਿਹੜੀ ਜੋਬਨ ਨਹੀਂ ਉਦਣ ਕਹਿਣ ਡਿਆ ਡੈਡੀ ਨੂੰ, ਤੇ ਉਹਨੇ ਕਿਹਾ ਵਾ ਵੀ ਮੈਂ ਕੰਮ ਲੱਭ ਦਿੰਨਾ ਵਾ, ਤੇ ਲੱਭਣਾ ਵੀ ਆਂਦਾ ਪੰਜੀ ਤੀਹ ਹਜ਼ਾਰ ਤੇ ਆ।
ਹੂੰ
ਚਲੋ ਜੀ।
ਇਹ ਆ ਉਹ ਵੀ ਤੀਹ ਹਜ਼ਾਰ ਰੁਪਈਆ ਤੈਨੂੰ ਮਹੀਨੇ ਦੀ ਤਨਖਾਹ ਮਿਲਿਆ ਕਰੂ, ਤੇ ਕੁੜੀ ਆਪਣੀ ਨੂੰ ਨਾ ਲੱਭ ਕੇ ਦਿੱਤਾ ਉਹਨਾਂ ਨੇ?
ਉਹ ਕੁੜੀ ਨੂੰ ਨਾ ਨਾਲ ਲਵਾਇਆ ਹੋਊਗਾ।
ਦੁਬਾਰਾ ਕਰੋ। ਦੋ ਇੱਕ।
ਓਏ ਉਹਨਾਂ ਨੇ ਕਿਹਾ ਵਾ ਵੀਹ ਪੰਜੀ ਹਜ਼ਾਰ ਤੇ ਤੁਹਾਨੂੰ ਕੰਮ ਲੱਭ ਦਿੰਨਾ ਵਾ, ਤੇ ਇੱਕ ਦੋ ਦਿਨ ਚ ਉਹਨਾਂ ਦੱਸ ਦੇਣਾ ਵਾ ਤੇ ਮੈਂ ਜਾਣ ਡਿਆ ਬਣਾ ਵਾ। ਉਹਨਾਂ ਕਿਹਾ ਹੁਣਾ ਵੱਖ ਤੇ ਹੋ ਜਾਓ।
ਮਰ ਕੇ ਬਣਾਈ ਆ। ਤੁਸੀਂ ਹੁਣੇ ਮਰਜ਼ੀਆਂ ਕਰਨ ਡੈ ਪਏ ਜੇ ਆਪਣੀਆਂ।
ਤੇ ਕੋਈ ਗੱਲ ਨਹੀਂ ਫੇਰ ਸਹੁਰਿਆਂ ਤੋਂ।
ਇੱਕ।
ਮੰਮੀ, ਮੇਰੀ ਗੱਲ ਸੁਣੋ, ਜਦੋਂ ਜੋਬਨ ਨੇ ਤੁਹਾਨੂੰ ਇਹ ਗੱਲ ਕਹੀ ਸੀ।
ਵੇਖ ਲਾ ਜੋਤ ਕਿੱਦਾਂ ਗੱਲਾਂ ਕਰਕੇ ਗਈ।
ਮੰਮੀ ਜੀ, ਤੁਸੀਂ ਕਹਿਤਾ ਨਹੀਂ?
ਮੇਰੀ ਗੱਲ ਹੋ ਗਈ ਸੀ
ਹਾਂਜੀ ਭੈਣ ਜੀ, ਤੁਹਾਡਾ ਹੋ ਗਿਆ।
ਮੈਨੂੰ ਦੋ।
ਮੰਮੀ ਜੀ, ਨਾ ਤੇ ਹੀ ਲਵਲੀ ਨੂੰ ਮਾੜਾ ਕਹਿੰਦੇ ਆ, ਨਾ ਤੁਹਾਨੂੰ ਤੇ ਨਾ ਹੀ ਰੁਪਿੰਦਰ ਨੂੰ।
ਜੋਬਨ।
ਹਾਂਜੀ।
ਤਿੰਨ ਦੋ ਇੱਕ।
ਜੋਬਨ ਬੈਠਾ ਵਾ।
ਯਾਰ ਪਹਿਲਾਂ ਮੈਨੂੰ ਮਾਈਕ ਦੇ ਦੋ। ਇੱਥੇ ਬੈਠੇ।
ਜੋਬਨ ਪੁੱਤ ਬੈਠਾ ਵਾ।
ਅੱਜ ਡੈਡੀ ਬੈਠਾ, ਅੱਗ ਲਾਉਣ ਅੱਗ ਲੱਗਣ ਨਹੀਂ ਡਈ। ਅੱਛਾ, ਠੰਡ ਹੀ ਬੜੀ ਆ ਤੇ।
ਓਏ ਠੰਡ ਵਾਲੀ ਰਾਤ ਹੋ ਗਈ ਆ।
ਹੂੰ ਕੰਮ ਹੀ ਕੋਈ
ਨਹੀਂ, ਗੱਲ ਮੈਂ ਕਰਨੀ ਸੀ।
ਲੈ ਬਹਿਣਾ ਮੈਂ ਕਿਸੇ ਦਿਨ ਵੇਖ ਕੇ। ਆਜੋ ਡੈਡੀ।
ਓਏ
ਹੱਥ ਸੇ ਤੇ ਲੋਕਾਂ ਸਾਨੂੰ ਵੀ ਗੱਲਾਂ ਕਰਨੀਆਂ ਵਾ ਵੀ ਕੱਲ ਅਜੇ ਭਰਾ ਦਾ ਵਿਆਹ ਹੋਇਆ ਵਾ ਤੇ ਇਹਨਾਂ ਨੂੰ ਕਾਹਦੀ ਫਿਕਰ ਪੈ ਗਈ ਹੈ। ਕੋਈ ਨਹੀਂ, ਰੁਕ ਜਾਂਦੇ ਫਿਰ ਥੋੜਾ ਚਿਰ, ਕੀ ਕਰਨਾ ਹੁਣ, ਫਸੇ ਪਏ ਆ। ਨਹੀਂ ਨਹੀਂ, ਗੱਲ ਕੱਟ ਕੱਟ ਭਾਬੀ, ਸੌਰੀ ਤਾਂ ਮੈਂ
ਇਦਾਂ ਕਰਦੀ ਆ।
ਇੱਕ
ਡੈਡੀ ਜੀ, ਪਹਿਲਾਂ ਤਨਖਾਹ ਠੀਕ ਸੀ, ਪਰ ਹੁਣ ਬਹੁਤ ਹੀ ਜ਼ਿਆਦਾ ਘਟਾ ਦਿੱਤੀ ਆ। ਸੱਚ ਪਤਾ ਲੱਗ ਗਿਆ ਨਾ ਵੀ ਇਹ ਕੰਮ ਤੇ ਤੇ ਜਾਂਦੇ ਹੀ ਨਹੀਂ ਆ ਕਿਤੇ, ਰਹਿੰਦੇ ਹੀ ਘਰ ਵਾ, ਤੇ ਫੇਰ ਪਤਾ ਨਹੀਂ ਕੀ ਬਣੇ। ਚਲੋ ਕੋਈ ਨਹੀਂ, ਪਤਾ ਤੇ ਕਿਤੇ ਕਰਨਗੇ ਹੀ।
ਦੋ ਇੱਕ।
ਨਾਲੇ ਮੇਰੀ ਇੱਕ ਗੱਲ ਹੋਰ ਸੁਣੋ।
ਹੂੰ।
ਮੰਮੀ ਜੀ ਹੁਣੀ ਕਹਿੰਦੇ ਸੀ ਨਾ ਘਰੇ ਵੀ ਤੁਹਾਨੂੰ ਵੱਖ ਕਰ ਦੇਣਾ।
ਆਹੋ।
ਇੱਕ।
ਜੋਤ, ਲਸਣ ਛਿੱਲਣ ਲਿਆ।
ਇੱਕ।
ਜੋਤ, ਮੈਂ ਛਿਲਾ ਦਿੰਦੀ ਨਾਲ ਲਸਣ ਲਸਣ
ਨਹੀਂ, ਲਸਣ ਲਸਣ।
ਇੱਕ।
ਜੋਤ ਲਿਆ, ਮੈਂ ਛਿਲਾ ਦਾਂ ਨਾਲ ਤੇਰੇ।
ਨਹੀਂ ਮੰਮੀ, ਥੋੜਾ ਹੀ ਕਰਨਾ ਵਾ। ਲੈ ਉਹਦਾ ਜ਼ਿਆਦਾ ਆਈ ਆ, ਮੈਂ ਕਿਹਾ ਚੱਲ ਥੋੜਾ ਜਿਹਾ ਛਿੱਲ ਲੈਣੀ ਆ ਬੈਠੀ ਬੈਠੀ ਤੇ ਫਿਰ ਬਾਅਦ ਚ ਵਰਤਿਆ ਜਾਊਗਾ।
ਅੱਛਾ। ਮੇਰੇ
ਕੁਛ ਨਹੀਂ, ਬਾਹਰ ਹੀ ਗਏ ਸੀ ਮੈਨੂੰ ਲੱਗਦਾ ਮੋਟਰ ਤੇ ਹੀ, ਤੇ ਮੈਂ ਇੱਧਰ ਨੂੰ ਆ ਗਈ ਆ।
ਅੱਛਾ।
ਮੈਂ ਕਿਹਾ ਚੱਲ ਤੁਸੀਂ ਇੱਧਰ ਬੈਠੇ ਸੀ।
ਕੱਟ ਲਾ, ਕੱਟ ਲੈ, ਕੱਟ ਲੈ, ਕੱਟ ਲੈ, ਕੱਟ ਲੈ।
ਮੈਂ ਵੀ ਇੱਥੇ ਅੱਗ
ਲਵਲੀ, ਅਗਲਾ ਸੀਨ ਤੇਰਾ ਵਾ, ਠੀਕ ਹੈ ਨਾ?
ਹੂੰ ਹੂੰ
ਤੁਸੀਂ ਆਣ ਕੇ ਬਹਿਣਾ ਵਾ, ਇਹਨਾਂ ਨੂੰ ਕਹਿਣਾ ਵੀ ਕੋਈ ਗੱਲ ਨਹੀਂ, ਜੇ ਤੁਹਾਡਾ ਮਨ ਵਾ ਨਾ ਵੱਖ ਕਰਨ ਦਾ, ਕੋਈ ਗੱਲ ਨਹੀਂ, ਕਰ ਦੋ।
ਸਿੱਧਾ ਇਦਾਂ ਹੀ ਕਹਿਣਾ।
ਕੱਲ ਦਾ ਕਹਿੰਦੇ ਚੌਂਕਾ ਮੱਲਿਆ, ਤੁਹਾਨੂੰ ਕੀ ਗੱਲ?
ਜੋਤ, ਸਬਜ਼ੀ ਕੀ ਬਣਾਉਣੀ? ਮੈਂ ਤਾਂ ਕਿਹਾ ਗੋਭੀ ਪਈ, ਉਹੀ ਬਣਾ ਲਊ ਅੱਜ।
ਗੋਭੀ ਨਹੀਂ ਮੰਮੀ ਕਹਿੰਦੇ ਖਾਣੀ ਆ।
ਮੰਮੀ, ਮੈਂ ਆਇਆ ਸੀ ਤੁਹਾਡੇ ਨਾਲ ਇੱਕ ਗੱਲ ਕਰਨ।
ਹਾਂ ਦੱਸ, ਹੁਣ ਤੂੰ ਕਿਹੜੇ ਕੰਮ ਆ ਗਿਆ?
ਉਦੋਂ ਜੋਬਨ ਹੁਣੀ ਕਹਿਣ ਡਏ ਸੀ ਨਾ ਵੀ ਅਸੀਂ ਵੱਖ ਹੋਣਾ ਵਾ, ਤੇ ਉਹਨਾਂ ਨੇ ਕਿਹਾ ਹੋ ਜਾਓ।
ਹਾਂ। ਲੈ ਹੋ ਜੋ।
ਉਹ ਸਲਵਾ ਉਹ ਦੂਰ ਤੱਕ ਆਈ ਅੱਗ।
ਮੇਰੀ ਗੱਲ ਸੁਣੀ, ਉਹ ਜੋਤ ਜਾਉਣ ਲੱਗੀ ਆ।
ਭੈਣ ਦੀ ਕਹਿੰਦੇ ਹੋ ਜੋ
ਹੋ ਜਾਓ।
ਜਦੋਂ ਮੈਂ ਉੱਧਰ ਵੇਖਿਆ, ਮੈਂ ਨਾਲ ਹੀ ਹੋ ਗਈ।
ਤੇ ਲੰਗੜੇ ਚਲੇ।
ਨਹੀਂ, ਉਦੋਂ ਨੇ ਕਹਿੰਦੇ ਧੂੰਆਂ ਪੈਣ ਡਿਆ ਵਾ ਤੇ ਮੈਂ ਹੁਣ ਅੱਗ ਬਾਲਤੀ ਆ।
ਚੱਲ ਲਵਲੀ, ਦੁਬਾਰਾ ਆ ਮੇਰਾ ਵੀ। ਕਹਿ ਚੁੱਲ੍ਹਾ ਖਾਲੀ ਕਰੋ, ਕੀ ਤੁਸੀਂ ਕੱਲ ਦਾ ਮਲਿਆ ਮੈਂ।
ਜੋਤ, ਬਣਾਉਣਾ ਕੀ? ਗੋਭੀ ਪਈ, ਗੋਭੀ ਬਣਾ ਲਓ ਅੱਜ।
ਠੀਕ ਹੈ ਮੰਮੀ ਜੀ।
ਹਾਂ।
ਇਹ ਨਹੀਂ ਗੋਭੀ ਬੰਨੀ, ਇਹ ਨਹੀਂ ਗੋਭੀ ਬੰਨੀ, ਗੋਭੀ ਨਹੀਂ ਬੰਨੀ ਹੈਗੀ।
ਹਾਏ ਰੱਬਾ, ਜਾ ਉੱਠ।
ਆਹ ਲਸਣ ਦੀਆਂ ਚੂੜੀਆਂ ਮੇਰੇ ਨਾਸਾਂ 'ਚ ਦੇ।
ਹਾਂ, ਬੜੇ ਦਿਓ।
ਐਵੇਂ ਬਾਲਤਾ ਵਾ ਯਾਰ ਇਹਨੇ ਚੁੱਲ੍ਹਾ।
ਚੰਗਾ ਭਲਾ ਸੀਰ ਹੋਣ ਡਿਆ ਸੀ।
ਆ ਲਵਲੀ ਨੇ, ਲਵਲੀ ਨੇ ਕੰਮ ਖਰਾਬ ਕੀਤਾ।
ਹੋ ਗਿਆ ਈ।
ਜੋਤ ਨੇ, ਜੋਤ ਨੇ।
ਲੈ।
ਮੰਮੀ ਜੀ ਮੈਂ ਕਰਨੀ ਤੁਹਾਡੇ ਨਾਲ ਇੱਕ ਗੱਲ।
ਘਰ ਕਿਹੜੀ ਗੱਲ ਵਾ?
ਓਏ ਉਧਰ ਕਹਿੰਦੇ ਨੇ ਫੇਰ ਅੱਗ ਬਾਲਤੀ। ਇੱਥੋਂ ਕਰ ਲਾ ਯਾਰ, ਸ਼ੁਰੂ ਕਰ ਲਾ।
ਬਾਬੂ ਜੀ ਕੀਤਾ ਕਿੰਨਾ ਕੁ ਵਾ? ਚਾਰ ਸਕਿੰਟ ਜੋੜਾਂ ਵਿੱਚ ਮੈਂ।
ਆਏ ਓਏ ਇਹ ਚੱਲ ਯਾਰ।
ਇੱਕ
ਜੋਤ ਗੋਭੀ ਬਣਾ ਲਓ, ਅੱਜ ਗੋਭੀ ਪਈ ਆ। ਵੇਖ ਲਾ ਫਿਰ।
ਇੱਕ
ਜੋਤ ਗੋਭੀ ਬਣਾ ਲਾ ਅੱਜ।
ਮੰਮੀ ਮੈਂ ਨਾ ਗੱਲ ਕਰਨੀ ਤੁਹਾਡੇ ਨਾਲ ਇੱਕ।
ਗੱਲ ਕਰਨੀ ਕਰ, ਕਿਹੜੀ ਗੱਲ ਆ?
ਉਹ ਗੱਲ ਉਹੀ ਜਿਹੜੀ ਜੋਬਨ ਨਹੀਂ ਉਦਣ ਕਹਿਣ ਡਿਆ ਡੈਡੀ ਨੂੰ, ਤੇ ਉਹਨੇ ਕਿਹਾ ਵਾ ਵੀ ਮੈਂ ਕੰਮ ਲੱਭ ਦਿੰਨਾ ਵਾ, ਤੇ ਲੱਭਣਾ ਵੀ ਆਂਦਾ ਪੰਜੀ ਤੀਹ ਹਜ਼ਾਰ ਤੇ ਆ।
ਹੂੰ
ਚਲੋ ਜੀ,
ਇਹ ਆ ਉਹ ਵੀ ਤੀਹ ਹਜ਼ਾਰ ਰੁਪਈਆ ਤੈਨੂੰ ਮਹੀਨੇ ਦੀ ਤਨਖਾਹ ਮਿਲਿਆ ਕਰੂ, ਤੇ ਕੁੜੀ ਆਪਣੀ ਨੂੰ ਨਾ ਲੱਭ ਕੇ ਦਿੱਤਾ ਉਹਨਾਂ ਨੇ,
ਉਹ ਕੁੜੀ ਨੂੰ ਨਾ ਨਾਲ ਲਵਾਇਆ ਹੋਊਗਾ।
ਦੁਬਾਰਾ ਕਰੋ। ਦੋ ਇੱਕ।
ਓਏ ਉਹਨਾਂ ਨੇ ਕਿਹਾ ਵਾ ਵੀਹ ਪੰਜੀ ਹਜ਼ਾਰ ਤੇ ਤੁਹਾਨੂੰ ਕੰਮ ਲੱਭ ਦਿੰਨਾ ਵਾ, ਤੇ ਇੱਕ ਦੋ ਦਿਨ ਚ ਉਹਨਾਂ ਦੱਸ ਦੇਣਾ ਵਾ ਤੇ ਮੈਂ ਜਾਣ ਡਿਆ ਬਣਾ ਵਾ। ਉਹਨਾਂ ਕਿਹਾ ਹੁਣਾ ਵੱਖ ਤੇ ਹੋ ਜਾਓ।
ਮਰ ਕੇ ਬਣਾਈ ਆ। ਤੁਸੀਂ ਹੁਣੇ ਮਰਜ਼ੀਆਂ ਕਰਨ ਡੈ ਪਏ ਜੇ ਆਪਣੀਆਂ।
ਤੇ ਕੋਈ ਗੱਲ ਨਹੀਂ ਫੇਰ ਸਹੁਰਿਆਂ।
ਇੱਕ।
ਮੰਮੀ ਮੇਰੀ ਗੱਲ ਸੁਣੋ, ਜਦੋਂ ਜੋਬਨ ਨੇ ਤੁਹਾਨੂੰ ਇਹ ਗੱਲ ਕਹੀ ਸੀ।
ਵੇਖ ਲਾ ਜੋਤ ਕਿੱਦਾਂ ਗੱਲਾਂ ਕਰਕੇ।
ਮੰਮੀ ਜੀ ਤੁਸੀਂ ਕਹਿਤਾ ਨਹੀਂ?
ਮੇਰੀ ਗੱਲ ਹੋ ਗਈ ਸੀ
ਹਾਂਜੀ ਮੈਂ ਜੀ ਤੁਹਾਡਾ ਹੋ ਗਿਆ।
ਮੈਨੂੰ ਦੋ।
ਮੰਮੀ ਜੀ, ਨਾ ਤੇ ਅਸੀਂ ਲਵਲੀ ਨੂੰ ਮਾੜਾ ਕਹਿੰਦੇ ਆ, ਨਾ ਤੁਹਾਨੂੰ ਤੇ ਨਾ ਹੀ ਰੁਪਿੰਦਰ ਨੂੰ।
ਜੋਬਨ,
ਹਾਂਜੀ
ਤਿੰਨ ਦੋ ਇੱਕ
ਜੋਬਨ ਬੈਠਾ ਵਾ?
ਯਾਰ, ਪਹਿਲਾਂ ਮੈਨੂੰ ਮਾਈਕ ਦੇ ਦਿਓ। ਇੱਥੇ ਬੈਠਾ।
ਜੋਬਨ ਪੁੱਤ ਬੈਠਾ ਵਾ?
ਆਜੋ ਡੈਡੀ, ਬੈਠਾ ਅੱਗ ਲਾਉਣ, ਅੱਗ ਲੱਗਣ ਨਹੀਂ ਡਈ। ਅੱਛਾ ਠੰਡ ਹੀ ਬੜੀ ਆ ਤੇ।
ਓਏ ਠੰਡ ਵਾਲੀ ਤੇ ਅੱਤ ਹੋ ਗਈ ਆ।
ਹੂੰ ਕੰਮ ਹੀ ਕੋਈ
ਨਹੀਂ, ਗੱਲ ਮੈਂ ਕਰਨੀ ਸੀ।
ਲੈ ਬਹਿਣਾ ਕਿਸੇ ਦਿਨ ਵੇਖ ਕੇ। ਆਜੋ ਡੈਡੀ।
ਓਏ।
ਹੱਥ ਸੇ ਤੇ ਲੋਕਾਂ ਸਾਨੂੰ ਵੀ ਗੱਲਾਂ ਕਰਨੀਆਂ ਵਾ ਵੀ ਕੱਲ ਅਜੇ ਭਰਾ ਦਾ ਵਿਆਹ ਹੋਇਆ ਵਾ ਤੇ ਇਹਨਾਂ ਨੂੰ ਕਾਹਦੀ ਫਿਕਰ ਪੈ ਗਈ ਹੈ। ਕੋਈ ਨਹੀਂ, ਰੁਕ ਜਾਂਦੇ ਫਿਰ ਥੋੜਾ ਚਿਰ, ਕੀ ਕਰਨਾ ਹੁਣ, ਫਸੇ ਪਏ ਆ। ਨਹੀਂ ਨਹੀਂ ਦੱਸ ਕੱਟ ਕਰ ਭਾਬੀ, ਸੌਰੀ ਤਾਂ ਮੈਂ।
ਇਦਾਂ ਕਰਦੀ ਆ।
ਇੱਕ
ਡੈਡੀ ਜੀ, ਪਹਿਲਾਂ ਤਨਖਾਹ ਠੀਕ ਸੀ, ਪਰ ਹੁਣ ਬਹੁਤ ਹੀ ਜ਼ਿਆਦਾ ਘਟਾ ਦਿੱਤੀ ਆ। ਸੱਚ ਪਤਾ ਲੱਗ ਗਿਆ ਨਾ ਵੀ ਇਹ ਕੰਮ ਤੇ ਤੇ ਜਾਂਦੇ ਹੀ ਨਹੀਂ ਆ ਕਿਤੇ, ਰਹਿੰਦੇ ਹੀ ਘਰ ਵਾ, ਤੇ ਫੇਰ ਪਤਾ ਨਹੀਂ ਕੀ ਬਣੇ। ਚਲੋ ਕੋਈ ਨਹੀਂ, ਪਤਾ ਤੇ ਕਿਤੇ ਕਰਨਗੇ ਹੀ।
ਦੋ ਇੱਕ।
ਨਾਲੇ ਮੇਰੀ ਇੱਕ ਗੱਲ ਹੋਰ ਸੁਣੋ।
ਹੂੰ
ਮੰਮੀ ਜੀ ਹੁਣੀ ਕਹਿੰਦੇ ਸੀ ਨਾ ਘਰੇ ਵੀ ਤੁਹਾਨੂੰ ਵੱਖ ਕਰ ਦੇਣਾ।
ਆਹੋ।
ਇੱਕ।